ਹਾਂਜੀ ਗੁਰਮੀਤ ਜੀ, ਅੱਜ ਕੀ ਬਣਾ ਰਹੇ ਹੋ?
ਅੱਜ ਮੈਂ ਬਣਾਉਣੀ ਹੈ ਮਖਾਣੇ, ਭੁੰਨਦੀ ਹਾਂ, ਫਿਰ ਖਾਵਾਂਗੇ ਆਪਾਂ।
ਅੱਛਾ ਦੋਸਤੋ, ਅੱਜ ਨਾ ਅਸੀਂ ਤੁਹਾਨੂੰ ਦੱਸਾਂਗੇ ਮਖਾਣੇ। ਮਖਾਣੇ ਲਏ ਤਾਂ ਸਾਰੇ ਆਉਂਦੇ ਆ। ਅਸੀਂ ਨਾ ਕਈ ਦਿਨ ਹੋ ਗਏ ਕਿਤੇ ਮਿਲਣ ਗਏ ਕਿਸੇ ਨੂੰ, ਉਹਨਾਂ ਨੇ ਮਖਾਣੇ ਲਿਆਂਦੇ। ਮਖਾਣੇ ਲਿਆਂਦੇ ਤਾਂ ਉਹਨਾਂ ਨੂੰ ਮਤਲਬ ਬਣਾਉਣੇ ਨਹੀਂ ਆਏ ਮਖਾਣੇ। ਬਾਅਦ ਦੇ ਵਿੱਚ ਨਾ ਉਹਨਾਂ ਨੇ ਉਹ ਸੁੱਟੇ ਮਖਾਣੇ। ਇਹ ਗੁਰਮੀਤ ਨੇ ਮੈਨੂੰ ਆ ਕੇ ਘਰੇ ਦੱਸਿਆ, ਕਹਿੰਦੀ ਵੀ ਨਾ ਮਖਾਣੇ ਦੇਖੀ ਉਹ ਨਾ ਮੇਰੇ ਬੈਠੇ ਤੋਂ ਵੀ ਸਿੱਟ ਕੇ ਆਏ। ਸਾਡਾ ਇਹ ਵੀਡੀਓ ਬਣਾਉਣ ਦਾ ਮਤਲਬ ਇਹ ਆ ਵੀ ਨਾ ਨਾਲ ਨਾਲ ਤੁਹਾਨੂੰ ਮਖਾਣਿਆਂ 'ਚ ਕੀ ਗੁਣ ਨੇ, ਮਖਾਣੇ ਕਿਵੇਂ ਬਣਾਉਣੇ ਆ। ਹੁਣ ਬਹੁਤ ਲੋਕਾਂ ਨੂੰ ਪਤਾ ਵੀ ਮਖਾਣੇ ਸਿਹਤ ਲਈ ਬਹੁਤ ਗੁਣਕਾਰੀ ਹੁੰਦੇ ਆ, ਹੈ ਨਾ? ਵੀ ਪਤਾ ਇਹ 'ਚ ਕੈਲਸ਼ੀਅਮ ਬਹੁਤ ਹੁੰਦਾ, ਫਾਈਬਰ, ਸ਼ੂਗਰ ਵਾਸਤੇ ਵੀ ਚੰਗੇ ਆ।
ਹਾਂਜੀ।
ਕਈ ਬਿਮਾਰੀਆਂ 'ਚ ਚੰਗੇ ਆਉਂਦੇ ਆ ਤਕਰੀਬਨ ਆਪਾਂ ਨੂੰ। ਚੱਲ ਗੁਰਮੀਤ, ਤੁਸੀਂ ਨਾਲ ਨਾਲ ਬਣਾ ਵੀ।
ਤੇ ਪਹਿਲਾਂ ਤਾਂ ਇਹਦੇ ਵਿੱਚ ਇੱਕ ਚਮਚਾ ਆਪਾਂ ਦੇਸੀ ਘਿਓ ਦਾ ਪਾਓ।
ਠੀਕ ਹੈ।
ਦੇਸੀ ਘਿਓ ਦਾ ਪਾ ਕੇ, ਇਹ ਕੜਾਹੀ ਗਰਮ ਸੀਗੀ, ਦੇਸੀ ਘਿਓ ਇਹਦੇ ਵਿੱਚ ਗਰਮ ਹੋ ਗਿਆ ਤੇ ਉਦੋਂ ਬਾਅਦ ਇਹ ਗਰਮ ਹੋ ਗਿਆ, ਇਹ ਤੋਂ ਬਾਅਦ ਜਿੰਨੇ ਕੁ ਆਪਾਂ ਮਖਾਣੇ ਖਾਣੇ ਨੇ, ਓਨੇ ਕੁ ਮਖਾਣੇ ਪਾ ਦਿਓ ਜੀ ਆਪਾਂ। ਉਦੋਂ ਬਾਅਦ ਇਹਨੂੰ ਘੱਟ ਗੈਸ ਸਿਮ ਰੱਖੋ, ਸਿਮ ਗੈਸ ਦੇ ਉੱਤੇ ਇਹਨੂੰ ਬਣਾਓ।
ਆਪਾਂ ਨੂੰ ਨਾ ਕਈ ਵਾਰ ਭੁੱਖ ਲੱਗਦੀ ਹੈ 3-4 ਵਜੇ ਜਾਂ ਦੁਪਹਿਰੇ, ਵੀ ਆਪਾਂ ਕੀ ਆ ਨਮਕੀਨ ਖਾਂਦੇ ਹਾਂ, ਹੈ ਨਾ, ਜਾਂ ਕੋਈ ਭੁਜੀਆ ਲੈ ਲਿਆ ਜਾਂ ਕੋਈ ਇੱਦਾਂ ਦੀ ਚੀਜ਼ ਲੈ ਲਈ।
ਉਹਨੂੰ ਵੱਧ ਭੱਜਦੇ ਆਪਾਂ।
ਹਾਂ, ਵੀ ਮਤਲਬ ਤੁਹਾਨੂੰ ਜੇ ਤੁਹਾਨੂੰ ਕੋਈ ਹੱਡੀਆਂ ਦੀ ਕਮਜ਼ੋਰੀ ਹੈ, ਜਾਂ ਤੁਹਾਡੇ ਜ਼ਿਆਦਾ ਗੋਡੇ ਦੁਖਦੇ ਆ, ਦੇਖੋ ਇੱਦਾਂ ਦੇ ਨਾ YouTube 'ਤੇ ਬਹੁਤ ਚੈਨਲ ਹੈ, ਸਾਰੇ ਇਹ ਚੀਜ਼ਾਂ ਬਾਰੇ ਦੱਸਦੇ ਆ, ਉਹ ਲੋਕਾਂ ਨੂੰ ਨੌਲੇਜ ਵੀ ਸਾਰਿਆਂ ਨੂੰ ਹੈਗੀ ਹੈ।
ਹਾਂਜੀ,
ਪਰ ਫਿਰ ਵੀ ਨਾ ਤੁਹਾਨੂੰ ਅਸੀਂ ਸਿੰਪਲ ਤਰੀਕੇ ਨਾਲ ਬਣਾਉਣ ਦਾ ਤਰੀਕਾ ਦੱਸਦੇ ਹਾਂ ਵੀ ਤੁਸੀਂ ਇਹਨੂੰ ਬਣਾਓ ਨਾ। ਬਹੁਤ ਸਾਰੇ ਆਪਣੇ ਜਿਹੜੇ ਸਾਨੂੰ ਪਿਆਰ ਕਰਦੇ ਆ, ਅਸੀਂ ਸੋਚਦੇ ਹਾਂ ਵੀ ਉਹਨਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਜਾਵੇ। ਅਤੇ ਇਹ ਚੀਜ਼ਾਂ ਬਾਰੇ ਤਾਂ ਦੇਖੋ ਜਗ੍ਹਾ ਜਗ੍ਹਾ YouTube 'ਤੇ ਬਹੁਤ ਸਾਰੇ ਚੈਨਲ ਚੱਲਦੇ ਆ, ਹੈ ਨਾ? ਪਰ ਫਿਰ ਵੀ ਸਾਰਿਆਂ ਨੂੰ ਪਤਾ ਵੀ ਮਖਾਣਿਆਂ 'ਚ ਗੁਣ ਹੁੰਦੇ ਆ, ਇਹ 'ਚ ਕੈਲਸ਼ੀਅਮ, ਫਾਈਬਰ, ਸ਼ੂਗਰ ਵਾਸਤੇ ਵੀ ਚੰਗੇ ਆ। ਮੈਂ ਨਾ ਇਹ ਖੁਦ ਗੁਰਮੀਤ ਘੱਟੋ ਘੱਟ ਇਹਨਾਂ ਨੂੰ 1 ਸਾਲ ਦਾ ਇਸਤੇਮਾਲ ਕਰ ਰਹੀ ਹੈ ਇਹ। ਨਾਲ ਨਾਲ ਇਹਦੀ ਦਵਾਈ ਵੀ ਚੱਲਦੀ ਸੀ ਹੱਡੀਆਂ ਦੀ, ਪਰ ਆਪਾਂ ਇਹ ਨਹੀਂ ਕਹਿੰਦੇ ਵੀ ਡਾਕਟਰ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ ਕਿਸੇ ਵੀ ਕੰਮ ਵਾਸਤੇ।
ਮੈਂ ਸੁਬਾਹ ਕੰਮ ਕੁੰਮ ਕਰਕੇ ਜਦੋਂ ਨਹਾ ਧੋ ਕੇ ਬਹਿਨੀ ਹੈ, ਮੈਂ ਇੱਕ ਕਟੋਰੀ ਸੋਨੂੰ ਦਿੰਦੀ ਹਾਂ ਡਿਊਟੀ ਤੇ ਜਾਂਦੇ ਨੂੰ, ਇੱਕ ਕਟੋਰੀ ਮੈਂ ਆਪਦੀ ਬਣਾ ਕੇ ਰੱਖਦੀ ਹਾਂ। ਫਿਰ ਇਹਨੂੰ ਮੈਂ ਖਾਣੇ ਖਾਣੇ ਨੇ 11 ਜਾਂ 12 ਵਜੇ। ਜੇ ਮੈਂ ਉਦੋਂ ਨਾ ਖਾਵਾਂ ਤਾਂ ਸ਼ਾਮ ਨੂੰ 3-4 ਵਜੇ ਖਾਣੇ ਇੱਕ ਕਟੋਰੀ।
ਇਹਨਾਂ ਨੂੰ ਮਤਲਬ ਇਹਦੇ ਗੋਡੇ ਦੁਖਦੇ ਹੁੰਦੇ ਬਹੁਤ ਜ਼ਿਆਦਾ, ਤੇ ਪਿਛਲੇ 6 ਮਹੀਨਿਆਂ ਤੋਂ ਇਹਦਾ ਠੀਕ ਹੈ।
ਵੀ ਗੋਡੇ
ਮੇਰੇ ਗੋਡੇ ਲੱਤਾਂ ਲੁੱਤਾਂ ਜਿਹੇ ਦੁਖਦੀਆਂ ਰਹਿੰਦੀਆਂ। ਇਹਦੇ ਰੂਟੀਨ 'ਚ ਮਤਲਬ ਇਹ ਇੱਕ ਕਟੋਰੀ ਡੇਲੀ ਮਖਾਣੇ ਖਾਂਦੀ ਹੈ।
ਵੀ ਐਂ ਭੁੰਨ ਲਏ ਸਿਮ ਗੈਸ ਕਰਕੇ, ਉਦੋਂ ਬਾਅਦ ਜਦੋਂ ਇਹ ਵਧੀਆ ਹੋ ਜਾਣ, ਉਦੋਂ ਬਾਅਦ ਇਹ ਟੁੱਟਣ ਲੱਗ ਜਾਂਦੇ ਨੇ ਖਿੱਲਾਂ ਵਾਂਗੂ। ਉਦੋਂ ਬਾਅਦ ਇਹਦੇ ਉੱਤੇ ਮੈਂ ਕੀ ਕਰਦੀ ਹਾਂ, ਕਾਲਾ ਨਮਕ ਤੇ ਕਾਲੀ ਮਿਰਚ ਪੀਸ ਕੇ ਰੱਖੀ ਹੋਈ ਹੈ।
ਨਹੀਂ, ਤੂੰ ਦੱਸ ਨਾਲ ਦੀ ਨਾਲ ਦੱਸ ਨਾ ਸਾਰੇ ਵੀ ਕਦੋਂ ਪਾਉਣਾ ਹੈ।
ਤੇ ਇਹ ਜਦੋਂ ਤਾਂ ਐਂ ਬਸ ਸਿਮ ਗੈਸ ਤੇ ਬਣਾਈ ਜਾਵੇ, ਉਦੋਂ ਬਾਅਦ ਜਾਣੀ ਕਿ ਬਾਹਲੀਆਂ ਕੀ ਕਰਨਗੀਆਂ ਵੀ ਚੀੜੇ ਨੇ ਇਹ। ਇਹ ਚੀੜੇ ਨਹੀਂ।
ਹੁੰਦੇ, ਪਹਿਲਾਂ ਜਿਹੜੇ ਹੁੰਦੇ ਨੇ, ਜਦੋਂ ਆਪਾਂ ਇਹਨੂੰ ਤੇਲ ਦੇ ਵਿੱਚ ਮਾੜਾ ਜਿਹਾ ਗਰਮ ਕਰਕੇ ਉਹ ਵਿੱਚ ਕਰ ਲਾਂਗੇ ਤਾਂ ਘਿਓ 'ਚ, ਉਦੋਂ ਬਾਅਦ ਜਿਹੜੇ ਮਖਾਣੇ ਹੁੰਦੇ ਨੇ, ਇਹ ਐਂ ਟੁੱਟਣ ਲੱਗ ਜਾਂਦੇ, ਹਜੇ ਟੁੱਟੇ ਨਹੀਂ ਦੇਖ।
ਨਹੀਂ ਤੇ ਜਿਹੜਾ ਤੂੰ ਨਮਕ ਜਿਹਾ ਕੀ ਬਣਾ, ਉਹਦੇ ਨਾਲ ਬਾਹਲੇ ਸਵਾਦ ਲੱਗਦੇ ਆ ਇਹ।
ਉਹ ਮੈਂ ਕੀ ਕਰਦੀ ਹੁੰਦੀ ਹੈਗੀ, ਜਿਵੇਂ ਜੀਰਾ, ਕਾਲੀ ਮਿਰਚ, ਕਾਲਾ ਨਮਕ, ਉਹ ਤਿੰਨੇ ਚੀਜ਼ਾਂ ਰਗੜ ਕੇ ਮਿਕਸੀ 'ਚ ਪਹਿਲਾਂ ਜੀਰਾ ਭੁੰਨਦੀ ਹਾਂ ਮੈਂ, ਫਿਰ ਓਨਾ ਬਰਾਬਰ ਦਾ ਨਮਕ ਤੇ ਓਨੀਆਂ ਕਾਲੀਆਂ ਮਿਰਚਾਂ, ਤੇ ਫਿਰ ਉਹਨੂੰ ਮਿਕਸੀ 'ਚ ਮੈਂ ਗ੍ਰਾਈਂਡ ਕਰਦੀ ਹਾਂ। ਫਿਰ ਉਹ ਇੰਨਾ ਟੇਸਟੀ ਬਣਦਾ ਜਿੰਨਾ ਕਹਿ ਦੇ, ਉਹਦੇ ਨਾਲ ਬਹੁਤ ਜ਼ਿਆਦਾ ਮਖਾਣੇ ਵਧੀਆ ਲੱਗਦੇ ਨੇਗੇ।
ਹਾਂ।
ਤੇ ਉਹ ਇਹਦੇ ਵਿੱਚ ਪਾ ਕੇ ਤੁਸੀਂ ਰੋਜ਼ ਖਾਓ, ਜਿੰਨਾ ਕੁ ਆਪਦਾ ਲੋੜ ਅਨੁਸਾਰ, ਹਨਾ, ਜਿਵੇਂ ਕੋਈ ਵੱਧ ਉਹ ਕਰਦਾ ਹੁੰਦਾ, ਕੋਈ ਘੱਟ। ਮੈਂ ਇਹਨੂੰ ਇੱਕ ਕਟੋਰੀ ਖਾਣੀ ਖਾਣੀ ਹੈ ਰੋਜ਼।
ਨਹੀਂ, ਖਾਣੀ ਤਾਂ ਕਟੋਰੀ ਹੈਗੀ, ਤੂੰ ਸਾਰਾ ਕਰਕੇ ਨਾ ਉਵੇਂ ਜਿਵੇਂ ਪਾਉਣੀ, ਉਹ ਮਸਾਲਾ ਬਣਾਉਣੀ ਹੈ।
ਹਾਂਜੀ, ਉਹ ਮਸਾਲਾ ਪਾਉਂਗੀ, ਇਹਨੂੰ ਮਾੜਾ ਜਿਹਾ ਉਹ ਹੋ ਜਾਂਦੇ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਇਹਨਾਂ ਨੇ ਅੱਧੀ ਗੱਲ ਦੱਸੀ ਹੈਗੀ ਤੁਹਾਨੂੰ। ਜਦੋਂ ਭਾਈ ਮੈਨੂੰ ਕਹਿੰਦੇ ਵੀ ਇਹ ਅਸੀਂ ਸਿੱਟ ਕੇ ਆਉਣੇ ਆ ਮਖਾਣੇ, ਮੈਂ ਆਖਿਆ ਵੀ ਕਿਉਂ? ਕਹਿੰਦੇ ਇਹ ਤਾਂ ਜਦੋਂ ਖਾਂਦੇ ਆ, ਕਹਿੰਦੇ ਦੰਦਾਂ ਨੂੰ ਚਿਪਕਦੇ ਨੇ ਤੇ ਪੋਲੇ ਪਏ ਨੇ।
ਠੀਕ ਹੈ।
ਮੈਂ ਆਖਿਆ ਵੀ ਐਂ ਕਿਵੇਂ? ਕਹਿੰਦੇ ਲੈ ਇਹ ਕਿੱਥੇ ਖਾਧੇ ਆ? ਮੈਂ ਕਿਹਾ ਅਸੀਂ ਤਾਂ ਰੋਜ਼ ਖਾਂਦੇ। ਕਹਿੰਦੇ ਐਂ ਕਿਵੇਂ ਖਾਂਦੇ ਹੋ ਤੁਸੀਂ? ਸਾਥੋਂ ਤਾਂ ਚੱਬੇ ਨਹੀਂ ਜਾਂਦੇ, ਅਸੀਂ ਤਾਂ ਡੇਗ ਤੇ। ਮੈਂ ਆਖਿਆ ਤੁਸੀਂ ਇਹਨੂੰ ਐਂ ਕਰਿਆ ਕਰੋ, ਪਹਿਲਾਂ ਇੱਕ ਚਮਚ ਘਿਓ ਦਾ ਪਾ ਕੇ ਉਹਦੇ ਵਿੱਚ ਵੀ ਇਹਨੂੰ ਗਰਮ
ਪਤਾ ਨਾ ਆਪਣਾ ਉਹੀ ਹੈ ਨਾ, ਆਪਾਂ ਰੋਜ਼ਮੱਰਾ ਦੀ ਆਪਣੀ ਜ਼ਿੰਦਗੀ 'ਚ ਕੁਝ ਘਟਨਾਵਾਂ ਵਾਪਰਦੀਆਂ ਜਾਂ ਆਪਾਂ ਜਿੱਤੇ ਬਲੌਗ ਆਪਾਂ
ਕਹਿੰਦੇ ਅਸੀਂ ਤਾਂ ਸਿੱਟ ਤੇ। ਤੇ ਮੈਂ ਕਿਹਾ ਵੀ ਤੁਸੀਂ ਇਹਨੂੰ ਐਂ ਖਾਓ, ਕਹਿੰਦੇ ਐਂ ਕਿਵੇਂ ਸਵਾਦ ਲੱਗਣਗੇ? ਮੈਂ ਕਿਹਾ ਫਿਰ ਮੈਂ ਉਹਨਾਂ ਨੂੰ ਇੱਕ ਵੀ ਮੇਰੇ ਕੋਲੇ ਮਖਾਣੇ ਪਏ ਸੀ, ਮੈਂ ਉਹਨਾਂ ਨੂੰ ਦਿਖਾਏ। ਕਹਿੰਦੇ ਹਾਂ ਵੀ ਤੇਰੇ ਵਾਲੇ ਮਖਾਣੇ ਤਾਂ ਇੰਨੇ ਵਧੀਆ ਪਏ ਨੇ ਤੇ ਵੀ ਸਾਡੇ ਮਖਾਣੇ ਤਾਂ ਐਂ ਸੀ। ਫਿਰ ਮੈਂ ਉਹਨਾਂ ਨੂੰ ਦੱਸਿਆ, ਫਿਰ ਉਹ ਕਹਿੰਦੇ ਹੁਣ ਅਸੀਂ ਐਂ ਖਾਇਆ ਕਰਾਂਗੇ। ਦੇਖ ਲਓ।
ਆ ਮੈਂ ਤੈਨੂੰ ਤਾਂ ਹੀ ਕਿਹਾ ਸੀ, ਮੈਂ ਕਿਹਾ ਇੱਕ ਬਲੌਗ ਬਣਾ ਕੇ ਮੈਂ ਕਿਹਾ ਸਾਰਿਆਂ ਨੂੰ ਦੇਖੋ, ਬਾਹਲੀ ਮਿਹਨਤ ਨਹੀਂ ਲੱਗਦੀ ਤੇ।
ਇਹ ਤਾਂ ਸਿਮ ਗੈਸ ਤੇ ਹੁਣ ਬਣ ਜਾਣਗੇ, ਬਣ ਕੇ ਉਦੋਂ ਬਾਅਦ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਤੁਸੀਂ ਖਾਓ, ਇੰਨੇ ਸਵਾਦ ਬਣਦੇ ਨੇ ਜਿੰਨੇ ਕਹਿ ਦੇ।
ਕਈ ਗੁਣ ਨੇ ਬਾਈ, ਤੇ ਜੇ ਅਸੀਂ ਦੱਸਣ ਲੱਗੇ ਨਾ, ਬਲੌਗ ਬਹੁਤ ਲੰਬਾ ਹੋ ਜਾਊਗਾ।
ਹਾਂਜੀ।
ਪਰ ਮੈਂ ਤੁਹਾਨੂੰ ਦੱਸ ਦਿਆਂ, ਇਹ 'ਚ ਕੈਲਸ਼ੀਅਮ ਬਹੁਤ ਹੁੰਦਾ ਹੈ, ਫਾਈਬਰ।
ਹੱਡੀਆਂ ਦੀ ਕਮਜ਼ੋਰੀ ਨੂੰ ਬਹੁਤ ਵਧੀਆ ਨੇ।
ਕਬਜ਼ੀ ਵਾਸਤੇ, ਹੱਡੀਆਂ ਦੀ ਕਮਜ਼ੋਰੀ ਤੇ ਮੋਟਾਪਾ ਵੀ ਥੋੜ੍ਹਾ ਘਟਾਉਂਦੇ ਨੇ ਇਹ, ਕਿਉਂਕਿ ਜਦੋਂ ਇਹਨਾਂ ਨੂੰ ਖਾ ਲੈਣਾ, ਕਾਫੀ ਟਾਈਮ ਤੱਕ ਭੁੱਖ ਨਹੀਂ ਲੱਗਦੀ।
ਭੁੱਖ ਨਹੀਂ ਲੱਗਦੀ ਹੈਗੀ, ਰੋਟੀ ਨੂੰ ਮਨ ਕਰਦਾ ਨਹੀਂ, ਬਸ ਐਂ ਲੱਗਦਾ ਵੀ ਪੇਟ ਜਿਹਾ ਵਧੀਆ ਭਰ ਗਿਆ।
ਫਿਰ ਕਿਉਂਕਿ ਆਪਾਂ ਨੂੰ ਜਦੋਂ ਭੁੱਖ ਲੱਗਦੀ ਨਾ, ਆਪਾਂ ਚੱਕ ਕੇ ਜਾਂ ਤਾਂ ਥੋੜ੍ਹਾ ਜਿਹਾ ਕੋਈ ਨਮਕੀਨ ਚੱਕਾਂਗੇ।
ਜਾਂ ਫਿਰ ਮਠਿਆਈ ਨੂੰ
ਜਾਂ ਮਿੱਠਾ ਜਾਂ ਮਠਿਆਈ, ਵੀ ਉਹਦੇ ਨਾਲ ਨਾ ਤੁਸੀਂ ਇੱਕ ਕਟੋਰੀ ਇਹਦੀ ਖਾ ਲਓ।
ਨਮਕੀਨ ਪਾ ਕੇ ਖਾਓ ਤੇ ਬਹੁਤ ਵਧੀਆ ਹੈਗਾ ਇਹ ਹੁੰਦਾ। ਕੋਈ ਮਿੱਠਾ ਪਾ ਕੇ ਵੀ ਲੈ ਕਰ।
ਲੈ ਗੁਰਮੀਤ।
ਹਾਂਜੀ।
ਕਿਹੜਾ ਮਸਾਲਾ ਪਾਵਾਂਗੇ ਇਹਦੇ ਵਿੱਚ ਹੁਣ?
ਹੁਣ ਜੀ ਇਹ ਵਧੀਆ ਟੁੱਟਣ ਲੱਗ ਗਏ। ਆਖੋ ਖਿੱਲਾਂ ਵਾਂਗੂ ਭੁਰਨ ਲੱਗ ਗਏ। ਗੈਸ ਕਰ ਦਿਓ ਬੰਦ। ਬੰਦ ਕਰਕੇ ਜਿਹੜੀ ਮੈਂ ਕਾਲੀ ਮਿਰਚ ਭੁੰਨ ਕੇ, ਜੀਰਾ ਭੁੰਨ ਕੇ ਤੇ ਕਾਲਾ ਨਮਕ ਰਗੜਿਆ ਸੀਗਾ, ਹੁਣ ਉਹ ਪਾਉਣਾ ਹੈਗਾ। ਫਿਰ ਤੁਸੀਂ ਖਾ ਕੇ ਫਿਰ ਬਹੁਤ ਸਵਾਦ ਬਣਦਾ ਹੈਗਾ।
ਸਵਾਦ ਬਾਹਲੇ ਲੱਗਦੇ ਆ।
ਬਸ ਹੁਣ ਬਣ ਕੇ ਤਿਆਰ ਨੇ ਆਪਣੇ, ਤੇ ਪਾਓ ਤੇ ਖਾਓ।
ਆ ਜਾਓ ਜੀ, ਜਿਹਨੇ ਖਾਣੇ ਨੇ।
ਲੈ ਪਾ ਤੂੰ, ਜਲਦੀ ਪਾ।
ਬਹੁਤ ਭੁੱਖ ਲੱਗ ਰਹੀ ਹੈ ਤੁਹਾਨੂੰ, ਹੈਂ?
ਓਏ ਸਵਾਦ ਹੀ ਇੰਨੇ ਲੱਗਦੇ ਇਹ।
ਫੇਰ ਰਿਹਾ ਨਹੀਂ ਜਾਂਦਾ ਮੈਨੂੰ।
ਸਵਾਦ ਹੀ ਬਹੁਤ ਲੱਗਦੇ ਆ ਨਾ, ਮਤਲਬ ਮੈਨੂੰ ਐਂ ਲੱਗਦਾ ਮੈਂ ਕਿਹਾ ਮਸਾਲਾ ਕਿਤੇ ਤੋਂ ਮੁੱਲ ਲਿਆਉਣੀ ਆ ਇਹ।
ਨਾ ਨਾ, ਘਰੇ ਬਣਾਉਣੀ ਹੈ ਮੈਂ।
ਚੱਲ ਆਪਣੇ ਸਾਰੇ ਦਰਸ਼ਕ ਜਿੰਨੇ ਵੀ ਆਪਣੇ
ਇਹ ਮਸਾਲੇ ਨੂੰ ਤਾਂ ਬਹੁਤ ਲਾਈਕ ਕਰਦੇ ਨੇ, ਹਰੇਕ ਕਹਿੰਦਾ ਜੀ ਮੈਂ ਦਹੀਂ 'ਚ ਵੀ ਪਾਉਣੀ ਹੈ ਤਾਂ।
ਹਾਂ, ਉਹ ਤੁਹਾਨੂੰ ਨਾ ਅਗਲੇ ਵਲੌਗ ਦੇ ਵਿੱਚ, ਇੱਕ ਨਾ ਗੁਰਮੀਤ ਮਸਾਲਾ ਬਣਾਉਂਦੀ ਹੈ ਦਹੀਂ ਚ ਲੱਸੀ ਵਾਲਾ।
ਉਹ ਮੈਂ ਤੁਹਾਨੂੰ ਦੱਸੂਗੀ।
ਕਾਫੀ ਦੂਰ ਤੱਕ ਇਹਦੀ ਚਰਚਾ ਹੈ।
ਮੈਂ ਤਾਂ ਬਹੁਤ ਜਾਣੇ ਬਣਵਾ ਕੇ ਲੈ ਕੇ ਜਾਂਦੇ ਨੇਗੇ। ਚਲ ਹੁਣ ਬਣ ਕੇ ਤਿਆਰ ਹੈ, ਲੈ ਹੁਣ ਜੀ ਤੁਸੀਂ ਖਾਓ, ਤੁਹਾਨੂੰ ਪਾ ਕੇ ਦਿੰਦੀ ਹਾਂ ਮੈਂ।
ਪਾ ਕਟੋਰੀ ਚ।
ਸਾਡੇ ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ।
ਦੇਖੋ, ਗੁਰਮੀਤ ਨਾ ਬਹੁਤ ਸਵਾਦ ਸਵਾਦ ਚੀਜ਼ਾਂ ਬਣਾਉਂਦੀ ਆ, ਤੁਹਾਨੂੰ ਆਉਣ ਵਾਲੇ ਵਲੌਗ 'ਚ ਦੇਖਣ ਨੂੰ ਮਿਲਣਗੀਆਂ।
ਜ਼ਰੂਰ ਦੱਬ ਦਿਆ ਕਰੋ ਜੀ। ਤੁਹਾਨੂੰ ਸਾਰਾ ਕੁਝ ਬਣਾ ਕੇ ਦੱਸਿਆ ਕਰਾਂਗੇ ਅਸੀਂ।
ਤੇ ਇਹ ਸਾਡੀ ਹਾਊਸ ਵਾਈਫ ਬਹੁਤ ਇੰਟਰਸਟ ਰੱਖਦੀ ਹੈ ਖਾਣਾ ਬਣਾਉਣ 'ਚ, ਹੋਰ ਬਹੁਤ ਜ਼ੋਰ ਲਾ ਕੇ ਬਣਾਉਂਦੀ ਆ।
ਲਓ ਜੀ, ਖਾਓ।
ਚਲੋ ਠੀਕ ਹੈ ਜੀ, ਬਹੁਤ ਬਹੁਤ।
ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਲਓ ਜੀ, ਚਮਚਾ।
ਧੰਨਵਾਦ।